ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ। ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਮਿਤ ਸ਼ਾਹ ਮਾਫੀ ਮੰਗੋ,
ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ।
ਅਮਿਤ ਸ਼ਾਹ ਮਾਫੀ ਮੰਗੋ, ਅਮਿਤ ਸ਼ਾਹ ਮਾਫੀ ਮੰਗੋ। ਜੈ ਭੀਮ, ਜੈ ਭੀਮ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ, ਜੈ ਭਾਰਤ, ਜੈ ਭਾਰਤ। ਵਾਹਿਗੁਰੂ।
ਪ੍ਰਧਾਨ ਜੀ, ਅੱਜ ਕੀ ਮੈਸੇਜ ਆ ਤੁਹਾਨੂੰ, ਇੱਥੇ ਇਕੱਠ ਕੀਤਾ ਤੁਸੀਂ, ਕੀ ਪ੍ਰੋਗਰਾਮ ਅੱਜ ਦਾ?
ਅੱਜ ਦਾ ਪ੍ਰੋਗਰਾਮ ਸੀਗਾ ਜੀ ਜੋ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਜੀ ਵੱਲੋਂ ਬੋਲਿਆ ਗਿਆ ਅੰਬੇਦਕਰ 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 ਇੱਕ ਬੋਲਣਾ ਫੈਸ਼ਨ ਹੋ ਗਿਆ। ਉਹਨਾਂ ਦੇ ਵਿਰੁੱਧ ਵਿੱਚ ਅਸੀਂ ਲੱਗਿਆ ਕਿ ਅੰਬੇਦਕਰ ਇੱਕ ਫੈਸ਼ਨ ਨਹੀਂ, ਅੰਬੇਦਕਰ ਗਰੀਬ ਲੋਕਾਂ ਲਈ ਮਸੀਹਾ ਨੇ, ਦਲਿਤ ਸਮਾਜ ਦੇ ਲੋਕਾਂ ਲਈ ਮਸੀਹਾ ਨੇ, ਹਰੇਕ ਵਰਗ ਲਈ ਮਸੀਹਾ ਨੇ, ਜਿਨ੍ਹਾਂ ਨੇ ਸਾਨੂੰ ਅਰਸ਼ ਤੋਂ ਫਰਸ਼ ਤੋਂ ਅਰਸ਼ ਤੱਕ ਪਹੁੰਚਾਉਣ ਲਈ ਸਭ ਕੁਝ ਕੀਤਾ। ਉਹਨਾਂ ਨਾਲ ਦੇ ਖਿਲਾਫ ਅੱਜ ਨਾਅਰੇਬਾਜ਼ੀ ਕੀਤੀ ਗਈ ਆ ਵੀ ਜੋ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ, ਵੀ ਜੋ ਅੰਬੇਦਕਰ ਸਾਹਿਬ ਬਾਰੇ ਗਲਤ ਬੋਲਿਆ ਗਿਆ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ। ਤੇ ਇੱਕ ਅਪੀਲ ਕਰਦੇ ਆ, ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਸੰਦੇਸ਼ ਆਇਆ ਬਈ ਪੂਰੇ ਦੇਸ਼ ਦੇ ਵਿੱਚ ਤੇ ਪੰਜਾਬ ਸੂਬੇ ਦੇ ਵਿੱਚ ਵੀ ਚੌਵੀ ਤਰੀਕ ਵਾਲੇ ਦਿਨ ਪੂਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇ ਵੀ ਉਹ ਮਾਫੀ ਮੰਗਣ ਅਮਿਤ ਸ਼ਾਹ ਜੀ। ਉਸ ਸੰਦੇਸ਼ ਦੇ ਪ੍ਰਤੀ ਅਸੀਂ ਅੱਜ ਪਿੰਡ ਨਗਰ ਕਢਾਣੀ ਦੇ ਵਿੱਚ ਪਹੁੰਚੇ ਹਾਂ ਜੀ।
ਨਹੀਂ, ਉਹਨਾਂ ਨੂੰ ਕੀ ਮਜਬੂਰੀ ਹੋਊਗੀ ਇਹੋ ਜਿਹਾ ਬਿਆਨ ਦੇਣ ਲਈ, ਕੀ ਕਾਰਨ ਬਣਿਆ?
ਕਾਰਨ ਇਹ ਬਣ ਗਿਆ ਜੀ, ਉਹ ਆਪਣੇ ਇੱਕ ਲੋਕਾਂ ਨੂੰ ਰਾਮ ਰਾਮ ਦੇ ਨਾਂ ਤੇ ਵੋਟ ਮੰਗਣਾ ਚਾਹੁੰਦੇ ਆ, ਜਦੋਂ ਕਿ ਲਈ ਠੀਕ ਆ, ਅਸੀਂ ਹਰੇਕ ਵਰਗ ਦਾ ਹਰੇਕ ਧਰਮ ਦਾ ਸਤਿਕਾਰ ਕਰਦੇ ਆ। ਅੰਬੇਦਕਰ ਖਿਲਾਫ ਦਾ ਬੋਲਣਾ ਇਹ ਹੋਗਾ ਵੀ ਲੋਕ ਅੰਬੇਦਕਰ ਨੂੰ ਆਪਣਾ ਦੇਵਤਾ ਮੰਨਦੇ ਆ, ਵੀ ਅੰਬੇਦਕਰ ਨੂੰ ਲੋਕ ਉਹਨਾਂ ਦੇ ਖਿਲਾਫ ਲੋਕ ਉਹਨਾਂ ਦੇ ਨਾਂ ਨੂੰ ਵੋਟਾਂ ਪਾਉਂਦੇ ਆ। ਇਹ ਵੀ ਜਿਹੜੇ ਲੋਕ ਵਿਰੋਧ ਉਹਨਾਂ ਦੇ ਵਿਰੋਧ ਹੋਣ ਵੀ ਹਾਂ ਅੰਬੇਦਕਰ ਅੰਬੇਦਕਰ ਕਿਉਂ ਕਰਦੇ ਹੋ ਤੁਸੀਂ? ਕਿਉਂਕਿ ਅੰਬੇਦਕਰ ਜੀ ਸਾਡੇ ਦੇਸ਼ ਦੇ ਸੰਵਿਧਾਨ ਨਿਰਮਾਤਾ ਨੇ, ਉਹ ਆਪਣੀ ਮਨੂ ਸਮ੍ਰਿਤੀ ਨੂੰ ਲਾਗੂ ਕਰਵਾਉਣਾ ਚਾਹੁੰਦੇ ਆ ਵੀ ਮਨੂ ਸਮ੍ਰਿਤੀ ਨੂੰ ਸਾਡੀ ਨੂੰ ਮੰਨੋ, ਸੰਵਿਧਾਨ ਤੁਹਾਡੇ ਲਈ ਸਹੀ ਨਹੀਂ।
ਇਹ ਕਿਤੇ ਇਦਾਂ ਤਾਂ ਨਹੀਂ ਵੀ ਸੰਵਿਧਾਨ ਨੂੰ ਖਤਮ ਕਰਨ ਵਾਲਾ ਸਿਸਟਮ ਬਣਦਾ ਜਾਂਦਾ?
ਦੇਖੋ ਜੀ, ਸੰਵਿਧਾਨ ਨੂੰ ਜਿਵੇਂ ਸਤਿਕਾਰਯੋਗ ਸਾਡੇ ਬਲੀ ਬੰਤ ਸਿੰਘ ਜੀ ਨੇ ਦੱਸਿਆ ਵੀ ਇੱਕ ਸੌ ਅਠਾਈ ਵਾਰ ਉਹਨਾਂ ਨੇ ਆਪਣੀ ਛੇੜਛਾੜ ਕੀਤੀ ਹੈ। ਸੰਵਿਧਾਨ ਬੜੀ ਸੂਝ ਸਮਝ ਨਾਲ ਲਿਖਿਆ ਗਿਆ, ਸਭ ਚੀਜ਼ਾਂ ਨੂੰ ਦੇਖਦੇ ਹੋਏ ਦੇਖ ਕਰ ਰੱਖਿਆ ਗਿਆ। ਸੰਵਿਧਾਨ ਹਰੇਕ ਦੇ ਹੱਕ ਦੀ ਗੱਲ ਕਰਦਾ ਹੈ, ਕਿਉਂਕਿ ਜੇ ਤੁਸੀਂ ਆਪਣੇ ਹੱਕ ਮੰਗੋਗੇ, ਉਹ ਚਾਹੁੰਦੇ ਨਹੀਂ ਵੀ ਤੁਸੀਂ ਹੱਕ ਮੰਗੋ। ਸੰਵਿਧਾਨ ਨਾਲ ਤਾਂ ਅਕਸਰ ਛੇੜਛਾੜ ਕੀਤੀ ਜਾਂਦੀ ਹੈ। ਹੁਣ ਵੀ ਤੁਸੀਂ ਪਿੱਛੇ ਜੇ ਧਾਰਾਵਾਂ ਚੇਂਜ ਕੀਤੀਆਂ ਗਈਆਂ ਨੇ, ਇਹ ਵੀ ਇੱਕ ਸੰਵਿਧਾਨ ਨਾਲ ਛੇੜਛਾੜ ਹੀ ਹੈ ਜੀ।
ਅੱਗੇ ਜੇ ਉਹ ਮਾਫੀ ਨਹੀਂ ਮੰਗਦਾ, ਅੱਗੇ ਰਣਨੀਤੀ ਕੀ ਆ ਤੁਹਾਡੀ?
ਉਸਦੇ ਅਸੀਂ ਤਾਂ ਚਾਹੁੰਦੇ ਹਾਂ ਵੀ ਅਸਤੀਫਾ ਹੀ ਦੇਣ ਉਹ। ਜੇ ਉਹ ਮਾਫੀ ਨਹੀਂ ਮੰਗਣਗੇ ਤਾਂ ਹੋ ਸਕਦਾ ਅਸੀਂ ਹੋਰ ਵੀ ਜ਼ਿਆਦਾ ਆਪਣੇ ਸੰਘਰਸ਼ ਨੂੰ ਤੇਜ਼ ਕਰ ਦਈਏ।
ਚਲੋ, ਧੰਨਵਾਦ ਪ੍ਰਧਾਨ ਜੀ ਤੁਹਾਡਾ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਇਸ ਪ੍ਰਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।